ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh Ji ਡੇਰਾ ਰੂਮੀ ਭੁੱਚੋ ਕਲਾਂ ਬਠਿੰਡਾ ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਦੂਸਰੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਭਾਗ ਵਿੱਚੋਂ ਅਸੀਂ ਲਗਭਗ ਚਾਲੀ ਸਾਖੀਆਂ ਪਹਿਲਾਂ ਪੜ੍ਹ ਚੁੱਕੇ ਹਾਂ। ਪਿਆਰ ਭਰੀ ਸੇਵਾ ਸਦਕੇ ਠਾਕਰਾ ਸਿੰਘ ਦੀ ਰਸਨਾ ਤੇ ਸਤ ਵਰਤਣਾ। ਓਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਇਸ ਤਰ੍ਹਾਂ ਕੁਝ ਸਮਾਂ ਪਿੰਡ ਵਿੱਚ ਹੋਰ ਬਤੀਤ ਕੀਤਾ। ਇੱਥੇ ਹੋਰ ਕੌਣ ਆਇਆ, ਕਿਸ ਕਿਸ ਨੂੰ ਕਿਰਤਾਰਥ ਕੀਤਾ, ਕੋਈ ਸੋਝੀ ਨਹੀਂ ਪਈ। ਤਕਰੀਬਨ ਦੋ ਸਾਲ ਇਸ ਚੁਬਾਰੇ ਵਿੱਚ ਗੁਜ਼ਾਰੇ। ਠਾਕਰਾ ਸਿੰਘ ਤੇ ਬਖਸ਼ਿਸ਼ਾਂ ਹੋਈਆਂ, ਉਸ ਦੀ ਘਰ ਵਾਲੀ ਦੇ ਫਿਕਰ ਦੂਰ ਕੀਤੇ। ਠਾਕਰਾ ਸਿੰਘ ਪਹਿਲਾਂ ਵੀ ਸਿੱਧ ਪੁਰਸ਼ ਹੀ ਸੀ, ਪਰ ਬਾਬਾ ਜੀ ਦੀ ਮਿਹਰ ਦੀ ਨਜ਼ਰ ਸਦਕਾ ਉਸ ਦੀ ਅਵਸਥਾ ਹੋਰ ਵੀ ਉੱਚੀ ਹੋ ਗਈ। ਉਸ ਨੂੰ ਕੁਝ ਅੰਤਰਯਾਮਤਾ ਵੀ ਹੋ ਗਈ ਸੀ। ਉਸ ਦੇ ਕੁਝ ਜ਼ਬਾਨੀ ਦੱਸੇ ਬਚਨ ਉਹਨਾਂ ਦੇ ਮੌਜੂਦਾ ਪਰਿਵਾਰ ਵੱਲੋਂ ਦੱਸੇ ਗਏ ਹਨ, ਜੋ ਨਿਮਨਲਿਖਤ ਵਿੱਚ ਦਰਸਾਏ ਜਾ ਰਹੇ ਹਨ। ਉਸ ਸਿੱਧ ਪੁਰਸ਼ ਦੇ ਲੜਕੇ ਨੂੰ ਕਿਸੇ ਥਾਂ ਤੋਂ ਰਿਸ਼ਤਾ ਹੋਣ ਲਈ ਆਇਆ। ਜਦ ਘਰ ਵਾਲਿਆਂ ਨੇ ਰਿਸ਼ਤੇ ਬਾਰੇ ਠਾਕਰਾ ਸਿੰਘ ਤੋਂ ਸਲਾਹ ਪੁੱਛੀ ਤਾਂ ਉਹ ਬੋਲਿਆ, ਛੋਟੇ ਨੂੰ ਰਿਸ਼ਤਾ ਲੈ ਲਵੋ, ਵੱਡੇ ਨੂੰ ਨਹੀਂ ਲੈਣਾ। ਪਰ ਘਰ ਵਾਲੇ ਨਾ ਮੰਨੇ। ਜਦੋਂ ਵਿਆਹ ਕਰਨ ਲੱਗੇ ਤਾਂ ਠਾਕਰਾ ਸਿੰਘ ਨੇ ਫਿਰ ਦੂਸਰੀ ਵਾਰ ਵਚਨ ਕੀਤਾ, ਇਸ ਦੇ ਫੇਰੇ ਦੁਪਹਿਰ ਤੋਂ ਬਾਅਦ ਕਰਨੇ। ਘਰ ਵਾਲਿਆਂ ਨੇ ਉਹ ਵੀ ਕਹੀ ਅਣਸੁਣੀ ਕਰ ਦਿੱਤੀ, ਕਿਉਂਕਿ ਉਸ ਵੇਲੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਫੇਰੇ ਹੁੰਦੇ ਸਨ। ਲੜਕੀ ਵਾਲੇ ਇਸ ਗੱਲ ਨਾਲ ਸਹਿਮਤ ਨਹੀਂ ਸਨ। ਫਿਰ ਤੀਸਰੀ ਵਾਰ ਵਚਨ ਕੀਤਾ ਕਿ ਜਦੋਂ ਲਾਵਾਂ ਤੇ ਫੇਰੇ ਹੋ ਜਾਣ ਤਾਂ ਮੁੰਡੇ ਕੁੜੀ ਦੇ ਕੱਪੜੇ ਲਾਹ ਕੇ ਸਾੜ ਦੇਣੇ। ਉਹ ਬਚਨ ਵੀ ਕਿਸੇ ਨੇ ਨਾ ਮੰਨਿਆ ਤੇ ਆਖਰ ਫਿਰ ਜਿਸ ਸਮੇਂ ਵੱਡੇ ਲੜਕੇ ਦੇ ਫੇਰੇ ਸ਼ੁਰੂ ਹੋਏ ਤਾਂ ਮੁੰਡਾ ਲਾਵਾਂ ਵਿੱਚ ਹੀ ਸਖਤ ਬਿਮਾਰ ਹੋ ਗਿਆ। ਬੜੀ ਮੁਸ਼ਕਲ ਨਾਲ ਫੇਰੇ ਲਏ, ਜਲਦੀ ਜਲਦੀ ਜੰਝ ਵਾਪਸ ਪਹੁੰਚੀ। ਘਰ ਪਹੁੰਚ ਕੇ ਮੁੰਡਾ ਆਪਣੀ ਮਾਂ ਦੇ ਚਰਨੀਂ ਹੱਥ ਲਾ ਕੇ ਕਹਿਣ ਲੱਗਾ, ਮਾਤਾ ਜੀ, ਆਪਣੀ ਨੂੰਹ ਦੇ ਸ਼ਗਨ ਕਰ ਲਵੋ ਤੇ ਮੇਰੀ ਤਿਆਰੀ ਹੋ ਗਈ ਹੈ।
ਇਤਨਾ ਹੀ ਕਹਿਣ ਤੇ ਚਾਦਰ ਤਾਣ ਕੇ ਲੰਮਾ ਪੈ ਗਿਆ ਤੇ ਪਰਮੇਸ਼ਵਰ ਨੂੰ ਪਿਆਰਾ ਹੋ ਗਿਆ। ਆਖਰ ਇਹ ਵਿਆਹੀ ਹੋਈ ਲੜਕੀ ਛੋਟੇ ਮੁੰਡੇ ਦੇ ਲੜ ਲਾਈ। ਇਸ ਤਰ੍ਹਾਂ ਕਈ ਬਚਨ ਹੋਰ ਸਿੱਧ ਹੋਏ। ਇਸ ਤਰ੍ਹਾਂ ਕਈ ਬਚਨ ਹੋਰ ਸਿੱਧ ਹੋਏ ਸੁਣੇ ਹਨ। ਜਿਵੇਂ ਭਗਤ ਕਬੀਰ ਸਾਹਿਬ ਦਾ ਫੁਰਮਾਨ ਹੈ, ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਸੋ ਬਾਬਾ ਠਾਕਰਾ ਸਿੰਘ ਐਸੀ ਉੱਚੀ ਬਿਰਤੀ ਵਾਲੇ ਸੀ, ਜਿਨ੍ਹਾਂ ਪਹਿਲਾਂ ਸੰਤ ਬ੍ਰਹਮਦਾਸ ਜੀ ਦੀ ਸੰਗਤ ਕੀਤੀ, ਫਿਰ Baba MahaHarnam Singh Ji ਦੀ ਸੇਵਾ ਕਰਕੇ ਰਿੱਧੀਆਂ ਸਿੱਧੀਆਂ ਪਾ ਲਈਆਂ। ਸੋ ਇਸ ਨਗਰ ਵਿੱਚ ਬਾਬਾ ਜੀ ਠਾਕਰਾ ਸਿੰਘ ਦੇ ਘਰ ਵਿੱਚ ਹੀ ਰਹੇ। ਬਾਬਾ ਜੀ ਦੇ ਇੱਥੋਂ ਚਲੇ ਜਾਣ ਤੋਂ ਬਾਅਦ ਜਦੋਂ ਰੂਮੀ ਵਾਪਸ ਆ ਕੇ ਬਾਬਾ ਜੀ ਬੈਠੇ ਤਾਂ ਉੱਥੇ ਵੀ ਦਰਸ਼ਨ ਕਰਨ ਠਾਕਰਾ ਸਿੰਘ ਜੀ ਆਇਆ ਕਰਦੇ ਸਨ। ਐਸੇ ਸਮਰੱਥ ਸੰਤ ਜਿਨ੍ਹਾਂ ਦੇ ਚਰਨ ਛੋਹ ਠਾਕਰਾ ਸਿੰਘ ਨੂੰ ਵੀ ਮਿਲ ਗਈ ਸੀ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਅਗਲੀ ਸਾਖੀ, ਚੁਬਾਰੇ ਵਿੱਚੋਂ ਅਚਾਨਕ ਚਲੇ ਜਾਣ ਤੇ ਠਾਕਰਾ ਸਿੰਘ ਦੀ ਵੈਰਾਗੀ ਹਾਲਤ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੈ ਜੀਉ। ਇੱਕ ਦਿਨ ਬਾਬਾ ਠਾਕਰਾ ਸਿੰਘ ਬਾਹਰੋਂ ਆਇਆ। ਆਉਂਦਿਆਂ ਹੀ ਜਦੋਂ ਚੁਬਾਰੇ ਵੱਲ ਦੇਖਿਆ ਤਾਂ ਅੱਖਾਂ ਵਿੱਚੋਂ ਨੀਰ ਵਹਿ ਤੁਰਿਆ ਤੇ ਇੱਕ ਹੌਕਾ ਭਰਿਆ। ਕੱਪੜੇ ਦੇ ਨਾਲ ਅੱਖਾਂ ਸਾਫ਼ ਕਰਦਾ ਰਿਹਾ, ਪਰ ਅੰਦਰਲਾ ਵੈਰਾਗ ਉਛਲ ਉਛਲ ਕੇ ਬਾਹਰ ਡੁੱਲਦਾ ਰਿਹਾ। ਕਿੰਨਾ ਹੀ ਸਮਾਂ ਇਹ ਹਾਲਤ ਬਣੀ ਰਹੀ। ਥੋੜ੍ਹੀ ਦੇਰ ਬਾਅਦ ਪਤਨੀ ਆਈ ਤੇ ਪੁੱਛਣ ਲੱਗੀ, ਕਿਉਂ, ਕੋਈ ਸੂਹ ਮਿਲੀ ਬਾਬਾ ਜੀ ਬਾਰੇ? ਠਾਕਰਾ ਸਿੰਘ ਸਿਰ ਹਿਲਾ ਕੇ ਹੀ ਜਵਾਬ ਦੇ ਸਕਿਆ, ਬੋਲਣ ਦੀ ਤਾਂ ਹਿੰਮਤ ਹੀ ਨਹੀਂ ਰਹੀ ਸੀ। ਪਤਨੀ ਨੇ ਵੈਰਾਗਮਈ ਆਵਾਜ਼ ਵਿੱਚ ਪੁੱਛਿਆ, ਫਿਰ ਕਿੱਥੋਂ ਭਾਲੀਏ? ਅੱਗੋਂ ਜਵਾਬ ਦਿੱਤਾ, ਮੈਂ ਕੀ ਦੱਸ ਸਕਦਾ ਹਾਂ, ਮੇਰੀ ਤਾਂ ਸਮਝ ਵਿੱਚ ਕੁਝ ਨਹੀਂ ਆਉਂਦਾ। ਅੱਜ ਤਿੰਨ ਦਿਨ ਬੀਤ ਗਏ ਹਨ, ਉਹਨਾਂ ਦੀ ਤਲਾਸ਼ ਕਰਦਿਆਂ ਬੇਪਰਵਾਹ ਹਨ, ਜਿੱਧਰ ਉਹਨਾਂ ਦੀ ਰਜ਼ਾ ਹੈ ਜਾ ਸਕਦੇ ਹਨ, ਉਹਨਾਂ ਨੂੰ ਕੌਣ ਰੋਕ ਸਕਦਾ ਹੈ। ਫਿਰ ਬੈਰਾਗ ਵਿੱਚ ਭੁੱਬਾਂ ਨਿਕਲ ਗਈਆਂ ਤੇ ਕਿਹਾ ਕਿ ਮੇਰਾ ਤਾਂ ਅਜੇ ਦਰਸ਼ਨ ਕਰਕੇ ਚਾਅ ਵੀ ਨਹੀਂ ਲੱਥਾ ਸੀ। ਦੋ ਸਾਲ ਦਾ ਸਮਾਂ ਇਸ ਤਰ੍ਹਾਂ ਬਤੀਤ ਹੋ ਗਏ ਜਿਵੇਂ ਪਤਾ ਹੀ ਨਾ ਲੱਗਾ ਹੋਵੇ, ਪਰ ਇਹ ਤਿੰਨ ਦਿਨ ਤਾਂ ਸਦੀਆਂ ਦਾ ਰੂਪ ਧਾਰਨ ਕਰ ਗਏ ਹਨ। ਠਾਕਰਾ ਸਿੰਘ ਦਾ ਮਨ ਵੈਰਾਗ ਵਿੱਚ ਇਸ ਅਵਸਥਾ ਤੇ ਹੋ ਗਿਆ। ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ, ਮਨ ਨ ਰਹੈ ਕੈਸੇ ਮਿਲੋ ਪਿਆਰੇ।
ਅੱਗੋਂ ਘਰ ਵਾਲੀ ਨੇ ਗੱਲ ਤੋਰੀ ਕਿ ਮੈਨੂੰ ਵੀ ਪਤਾ ਹੀ ਨਾ ਲੱਗਾ ਕਿ ਉਸ ਵੇਲੇ ਮੱਤ ਕਿਉਂ ਮਾਰੀ ਗਈ, ਜਦੋਂ ਨੰਬਰਦਾਰ ਨੇ ਕਿਹਾ ਸੰਤ ਪਾਣੀ ਬਹੁਤ ਡੋਲ੍ਹਦਾ ਹੈ, ਜਿਸ ਤੇ ਲੋਕ ਇਤਰਾਜ਼ ਕਰਦੇ ਹਨ ਕਿ ਲੰਘਣਾ ਮੁਸ਼ਕਲ ਹੋ ਗਿਆ ਹੈ। ਮੇਰੇ ਮੂੰਹ ਵਿੱਚੋਂ ਸੁਭਾਵਕ ਹੀ ਨਿਕਲ ਗਿਆ ਕਿ ਇਹ ਗੱਲ ਹੈ ਤਾਂ ਠੀਕ। ਠਾਕਰਾ ਸਿੰਘ ਨੇ ਕਿਹਾ ਕਿ ਤੂੰ ਕੀਤੀ ਤਾਂ ਗੱਲ ਨੰਬਰਦਾਰ ਨਾਲ ਸੀ, ਪਰ ਉਹ ਅੰਤਰਜਾਮੀ ਪਹਿਲਾਂ ਹੀ ਸਮਝ ਗਏ ਤੇ ਮੈਨੂੰ ਬੁਲਾ ਕੇ ਝੱਟ ਹੀ ਕਹਿ ਦਿੱਤਾ ਕਿ ਠਾਕਰਾ ਸਿੰਘ, ਆਪਣੀ ਸ਼ਰਤ ਟੁੱਟ ਗਈ ਹੈ। ਮੇਰੀ ਸਮਝ ਵਿੱਚ ਨਾ ਆਇਆ। ਫਿਰ ਮੈਂ ਦੂਜੀ ਵਾਰ ਪੁੱਛਿਆ ਕਿ ਕੀ ਗੱਲ ਹੈ, ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਆਪਣੀ ਪਤਨੀ ਨੂੰ ਹੀ ਪੁੱਛ ਲਵੀਂ। ਜਦੋਂ ਤੂੰ ਬਾਹਰੋਂ ਪਾਣੀ ਲੈ ਕੇ ਆਈ ਸੀ ਤਾਂ ਮੇਰੇ ਪੁੱਛਣ ਤੇ ਤੂੰ ਸਾਰੀ ਵਿਥਿਆ ਸੁਣਾਈ। ਇਹ ਵਿਥਿਆ ਸੁਣਨ ਉਪਰੰਤ ਮੈਂ ਫਿਰ ਚੁਬਾਰੇ ਵਿੱਚ ਗਿਆ ਤਾਂ ਉਹਨਾਂ ਫਿਰ ਕਿਹਾ ਕਿ ਸ਼ਰਤ ਟੁੱਟ ਗਈ ਹੈ। ਮੈਂ ਉੱਥੇ ਅਡੋਲ ਹੀ ਖੜ੍ਹਾ ਰਹਿ ਗਿਆ। ਥੋੜ੍ਹੀ ਹੀ ਦੇਰ ਬਾਅਦ ਐਸੀ ਹਨੇਰੀ ਆਈ ਜਿਸ ਦੇ ਵਿੱਚ ਦਿਸਣਾ ਹੀ ਬੰਦ ਹੋ ਗਿਆ। ਹਨੇਰੀ ਦੇ ਦੌਰਾਨ ਹੀ ਬਾਬਾ ਜੀ ਕਿਧਰੇ ਚਲੇ ਗਏ। ਮੈਨੂੰ ਉਸ ਵੇਲੇ ਹੀ ਪਤਾ ਲੱਗਾ ਜਦੋਂ ਹਨੇਰੀ ਬੰਦ ਹੋਈ। ਇਹ ਗੱਲ ਕਰਦੇ ਕਰਦੇ ਠਾਕਰਾ ਸਿੰਘ ਫਿਰ ਨੇਤਰ ਭਰ ਆਇਆ। ਇਹ ਰੋਣਾ ਪਿਆਰ ਦਾ ਰੋਣਾ ਹੈ, ਜਿਵੇਂ ਗੁਰਵਾਕ ਹੈ, ਮੈਂ ਨੀਰ ਵਹੇ ਵਹਿ ਚੱਲੈ ਜੀਉ। ਠਾਕਰਾ ਸਿੰਘ ਦੀ ਪਤਨੀ ਨੇ ਹੋਸ਼ ਸੰਭਾਲ ਕੇ ਕਿਹਾ, ਮੈਂ ਰੋਟੀ ਲਿਆ ਰਹੀ ਹਾਂ, ਤੁਸੀਂ ਛਕ ਲੈਣਾ। ਜਵਾਬ ਨਾ ਵਿੱਚ ਹੀ ਮਿਲਿਆ। ਪਤਨੀ ਨੇ ਕਿਹਾ ਕਿ ਕਿੰਨਾ ਸਮਾਂ ਹੋ ਗਿਆ ਹੈ ਆਪ ਨੂੰ ਬਾਹਰ ਗਿਆਂ ਤੇ ਆਪ ਨੂੰ ਅਜੇ ਤੱਕ ਭੁੱਖ ਵੀ ਨਹੀਂ ਲੱਗੀ। ਅੱਗੇ ਤੋਂ ਜਵਾਬ ਮਿਲਿਆ, ਜੇ ਜ਼ਰੂਰਤ ਹੋਈ ਤਾਂ ਮੈਂ ਆਪ ਖਾ ਲਵਾਂਗਾ। ਇਸ ਤੋਂ ਬਾਅਦ ਸਾਰਾ ਪਰਿਵਾਰ ਪ੍ਰਸ਼ਾਦਾ ਛਕ ਲੈਂਦਾ ਹੈ, ਪਰ ਘਰ ਵਾਲੀ ਨੇ ਨਹੀਂ ਖਾਧਾ। ਪਰ ਠਾਕਰਾ ਸਿੰਘ ਦੇ ਮਨ ਵਿੱਚ ਤਾਂ ਉਹੀ ਵਿਚਾਰ ਚੱਕਰ ਲਾ ਰਿਹਾ ਹੈ। ਠਾਕਰਾ ਸਿੰਘ ਦੀ ਘਰਵਾਲੀ ਉਸ ਦੇ ਕੋਲ ਵੀ ਪਹੁੰਚ ਗਈ, ਪਰ ਉਹ ਮਸਤ ਹੀ ਸਨ। ਉਸ ਸਮੇਂ ਹੀ ਬਿਰਤੀ ਖੁੱਲ੍ਹੀ ਜਦੋਂ ਇਸ ਨੇ ਆਵਾਜ਼ ਦਿੱਤੀ ਕਿ ਹੁਣ ਕੀ ਬਣੇਗਾ। ਹੋਵੇਗਾ ਤਾਂ ਉਹੀ ਜੋ ਉਹਨਾਂ ਦੀ ਰਜ਼ਾ ਹੈ। ਚੰਗਾ ਫਿਰ ਹੁਣ ਆਰਾਮ ਕਰ ਲਵੋ। ਆਰਾਮ ਤਾਂ ਉਸ ਸਮੇਂ ਹੀ ਮਿਲੇਗਾ ਜਦੋਂ ਦਰਸ਼ਨ ਕਰ ਲਵਾਂਗਾ। ਹਾਂ, ਮੈਨੂੰ ਇੱਕ ਵਾਰ ਬਾਬਾ ਜੀ ਨੇ ਬਚਨ ਕੀਤਾ ਸੀ ਕਿ ਜੇ ਤੇਰੇ ਕੁਝ ਸਮਝ ਵਿੱਚ ਨਾ ਆਵੇ ਤਾਂ ਸੁਰਤ ਜੋੜ ਕੇ ਬੈਠ ਜਾਵੀਂ ਤੇ ਉਸ ਸੱਚੇ ਦਾ ਸਿਮਰਨ ਕਰੀਂ, ਤੈਨੂੰ ਸਭ ਚਾਨਣ ਹੋ ਜਾਵੇਗਾ। ਫਿਰ ਮੈਂ ਅੱਜ ਇਕਾਗਰ ਚਿੱਤ ਹੋ ਕੇ ਸੁਰਤੀ ਜੋੜ ਹੀ ਦੇਖਾਂ। ਅੱਜ ਨਹੀਂ ਤਾਂ ਕੱਲ੍ਹ ਤੇ ਫਿਰ ਪਰਸੋਂ ਅੰਤ ਕਿਸੇ ਸਮੇਂ ਤਾਂ ਦਰਸ਼ਨ ਦੇ ਕੇ ਕੁਝ ਦੱਸਣਗੇ।
ਮੈਨੂੰ ਯਾਦ ਆਇਆ ਕਿ ਦੋ ਕੁ ਮਹੀਨੇ ਦਾ ਸਮਾਂ ਹੋ ਗਿਆ, ਮੈਨੂੰ ਇੱਕ ਦਿਨ ਹੱਸ ਕੇ ਕਿਹਾ ਸੀ, ਠਾਕਰਾ ਸਿੰਘ, ਇੱਕ ਵਾਰ ਫੇਰ ਤੈਨੂੰ ਕਿਤੇ ਮਿਲਾਂਗੇ। ਸੁਣ ਕੇ ਉਸ ਵੇਲੇ ਤਾਂ ਮੇਰੀ ਸਮਝ ਵਿੱਚ ਨਹੀਂ ਆਇਆ ਕਿ ਪੁੱਛ ਹੀ ਬੈਠਾਂ ਇਸ ਦਾ ਕੀ ਭਾਵ ਹੈ, ਪਰ ਹੁਣ ਸਮਝ ਆਈ ਕਿ ਭਾਵ ਸੀ ਫਿਰ ਮਿਲਾਂਗੇ ਦਾ ਇਹ ਹੀ ਤਾਂ ਦੱਸ ਰਹੇ ਸਨ ਕਿ ਅਸੀਂ ਚੁੱਪਚਾਪ ਹੀ ਚਲੇ ਜਾਣਾ ਹੈ। ਵਾਹ ਵਾਹੋ ਤੇਰੀਆਂ ਤੂੰ ਹੀ ਜਾਣੇ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਪਿਆਰਿਓ, ਹੁਣ ਤੱਕ ਜਿੰਨੀਆਂ ਵੀ ਸਾਖੀਆਂ ਪੜ੍ਹੀਆਂ ਗਈਆਂ ਹਨ, ਉਹਨਾਂ ਸਾਰੀਆਂ ਸਾਖੀਆਂ ਨੂੰ ਰਸਿਕ ਵੈਰਾਗਨ ਚੈਨਲ ਵਿੱਚ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।